ਮੈਂ ਤੁਹਾਡੇ ਚੈਨਲ ਤੇ ਗੱਲ ਕਹਿ ਰਿਹਾ, ਅਗਰ ਮੈਨੂੰ ਕਿਸੇ ਨੇ ਤੰਗ ਕੀਤਾ, ਮੇਰੇ ਕੋਲ ਰਸੀਦਾਂ ਆ ਗਈਆਂ, ਮੈਂ ਹਾਈ ਕੋਰਟ 'ਚ ਕੇਸ ਕਰ ਦੇਣਾ ਸਰਕਾਰ ਦੇ ਖ਼ਿਲਾਫ਼।
ਹੁਣ ਜਿਹੜੀ ਇਹਨਾਂ ਨੇ ਪਾਲਿਸੀ ਲਿਆਂਦੀ ਹੈ ਕਿ ਜਿਸ ਦਾ ਖੇਤ ਉਸ ਦੀ ਰੇਤ।
ਕੁਛ ਨਹੀਂ, ਸਭ ਝੂਠ। ਇਹਨਾਂ ਲੋਕਾਂ ਦੇ ਘਰਾਂ ਦੇ ਵਿੱਚ 4-4, 5-5, 8-8 ਫੁੱਟ ਪਾਣੀ ਹੋ ਗਿਆ, ਉਹਨਾਂ ਦੇ ਕੱਪੜੇ ਖਰਾਬ ਹੋ ਗਏ ਆ।
ਜੀ, ਜੀ।
ਤੇ ਹੁਣ ਅੱਗੇ ਸਿਆਲ ਆ ਗਿਆ, ਇਹਦੇ ਵਿੱਚ ਇਹ ਲੋਕਾਂ ਨੂੰ ਜ਼ਰੂਰਤ ਹੈ। ਉਹ ਵੈਸੇ ਮੇਰੀ ਟੀਮ ਨੇ ਨੋਟ ਕਰਕੇ ਲਿਆਂਦਾ ਹੈ। ਉਹਨਾਂ ਦਾ ਜੋ ਬੈਨੀਫਿਟ ਕਰ ਸਕਦੇ ਹੋਵਾਂਗੇ, ਉਹ ਕਰਾਂਗੇ। ਮੈਂ ਹੈਰਾਨ ਹਾਂ, ਪੁਲਿਸ ਦਾ ਕੀ ਕੰਮ ਮਾਈਨਿੰਗ ਦਾ? ਪੁਲਿਸ ਹੀ ਸਾਰਾ ਚੈੱਕ ਕਰਦੀ ਹੈ। ਪੁਲਿਸ ਦਾ ਕੰਮ ਹੈ ਲਾਅ ਐਂਡ ਆਰਡਰ ਨੂੰ ਕੰਟਰੋਲ ਰੱਖਣਾ। ਤੁਹਾਡਾ ਕੀ ਕੰਮ ਹੈ ਮਾਈਨਿੰਗ ਦਾ? ਬਿੱਲ ਚੈੱਕ ਕਰਦੇ, ਬਿੱਲ ਚੈੱਕ ਕਰਨ ਉਹ ਸੇਲ ਟੈਕਸ ਵਾਲੇ।
ਤਰਨਤਾਰਨ ਜਿਮਨੀ ਚੋਣ ਆ ਰਹੇ ਨੇ ਔਰ ਕਰਨਵੀਰ ਬੁਰਜ ਨੂੰ ਜਿਹੜਾ ਹੈ ਕਾਂਗਰਸ ਵੱਲੋਂ ਉਮੀਦਵਾਰ ਉਤਾਰਿਆ ਗਿਆ। ਉੱਥੇ ਅਮਰਿੰਦਰ ਸਿੰਘ ਰਾਜਾ ਵੜਿੰਗ ਵੀ ਉਹਨਾਂ ਦੇ ਹੱਕ ਦੇ ਵਿੱਚ ਰੈਲੀ ਕਰਦੇ ਹੋਏ ਨਜ਼ਰ ਆਏ ਔਰ ਉਹਨਾਂ ਨੇ ਆਪਣੇ ਕੈਂਡੀਡੇਟ ਨੂੰ ਬਿਹਤਰ ਉਮੀਦਵਾਰ ਜਿਹੜਾ ਹੈ ਉਹ ਕਿਹਾ ਹੈ। ਤੁਸੀਂ ਕਿਵੇਂ ਸਮਝਦੇ ਹੋ ਕਿ ਕੌਣ ਜਿੱਤੂਗਾ ਹੁਣ?
ਇਹੋ ਹੀ ਆਪ ਪਾਰਟੀ ਆਈ ਸੀ, ਜਿਹੜੇ ਇਹਨਾਂ ਆਂਦੇ ਰੌਲਾ ਪਾਇਆ ਕਿ ਅਸੀਂ ਬਿਲਕੁਲ ਇਹ ਵੀ ਕਰ ਦਿਆਂਗੇ, ਇਹ ਵੀ ਕਰ ਦਿਆਂਗੇ, ਇਹ ਵੀ ਕਰ ਦਿਆਂਗੇ। ਅਨਪੜ੍ਹ ਤੇ ਹੈ ਨੇ।
ਕੁੰਵਰ ਵਿਜੇ ਪ੍ਰਤਾਪ ਕਾਬਿਲ ਅਫਸਰ ਨੇ ਔਰ ਜਦੋਂ ਉਹਨਾਂ ਨੇ ਪਾਰਟੀ ਦਾ ਵਿਰੋਧ ਕੀਤਾ ਤਾਂ ਉਹਨਾਂ ਨੂੰ ਹੀ ਪਾਰਟੀ ਦੇ ਵਿੱਚੋਂ ਇਸ ਤਰੀਕੇ ਦੇ ਨਾਲ ਦਰਕਿਨਾਰ ਕੀਤਾ ਗਿਆ। ਤੁਸੀਂ ਕਿਵੇਂ ਸਮਝਦੇ ਹੋ ਕਿ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ 'ਚ ਵੀ ਫੁੱਟ ਹੈਗੀ ਹੈ?
ਤੇ ਜਾਂਚ ਹੋਣੀ ਚਾਹੀਦੀ ਹੈ। ਇਹਦੀ ਜਾਂਚ ਜਿਹੜੀ ਹੈ ਛੋਟੇ ਪੱਧਰ ਤੇ ਨਹੀਂ ਹੋਣੀ ਚਾਹੀਦੀ, ਵੱਡੇ ਪੱਧਰ ਤੇ ਹੋਣੀ ਚਾਹੀਦੀ ਹੈ। ਸੀਬੀਆਈ ਜਾਂਚ ਕਰੇ ਜਾਂ ਈਡੀ ਵਗੈਰਾ ਜਾਂਚ ਕਰੇ।
ਬੀਤੇ ਦਿਨੀਂ ਸਰ ਇੱਕ ਕਾਰਵਾਈ ਜਿਹੜੀ ਹੈ ਉਹ ਕੀਤੀ ਗਈ ਹੈ, ਪੰਜਾਬ ਪੁਲਿਸ ਦੇ ਅਫਸਰ ਤੇ ਹੋਈ ਹੈ। ਰੋਪੜ ਰੇਂਜ ਦੇ ਡੀਆਈਜੀ ਨੇ ਹਰਚਰਨ ਸਿੰਘ ਭੁੱਲਰ, ਸੀਬੀਆਈ ਦੇ ਵੱਲੋਂ ਜਿਹੜਾ ਟਰੈਪ ਲਗਾ ਕੇ ਛਾਪੇਮਾਰੀ ਕੀਤੀ ਗਈ ਔਰ 5 ਕਰੋੜ ਦਾ ਕੈਸ਼ ਬਰਾਮਦ ਹੋਇਆ। ਤੁਸੀਂ ਇਹ ਕਾਰਵਾਈ ਨੂੰ ਕਿਵੇਂ ਦੇਖਦੇ ਹੋ?
ਇਹ ਪਤਾ ਲੱਗਾ ਕਿ ਉਹਦਾ, ਭਗਵੰਤ ਮਾਨ ਜਿਹੜਾ ਮੁੱਖ ਮੰਤਰੀ, ਉਹਦਾ ਬੜਾ ਖਾਸ ਆਦਮੀ ਹੈ, ਫੋਟੋ ਵੀ ਆਈ ਦੀ ਸੀ ਨਾਲ ਉਹਦੀ।
ਮਾਧੋਪੁਰ ਹੈੱਡਵਰਕਸ ਜਿਹੜੇ ਹੈ ਉਹ ਟੁੱਟੇ ਸੀਗੇ ਪੁਲ, ਔਰ ਉਹਦੇ ਵਿੱਚ ਜਿਹੜਾ ਇੱਕ ਕਰਮਚਾਰੀ ਜਿਹੜਾ ਪਹਿਲਾਂ ਲਾਪਤਾ ਹੋਇਆ, ਬਾਅਦ ਦੇ ਵਿੱਚ ਉਹਦੀ ਡੈੱਡ ਬੋਡੀ ਜਿਹੜੀ ਹੈ ਉੱਥੋਂ ਦੀ ਮਿਲੀ। ਔਰ ਤੁਹਾਨੂੰ ਕੀ ਲੱਗਦਾ ਹੈ ਕਿ ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋਈ ਹੈ, ਉਹਦੇ ਪਰਿਵਾਰ ਨੂੰ ਹਾਲੇ ਤੱਕ ਕੋਈ ਨੌਕਰੀ ਜਾਂ ਮੁਆਵਜ਼ਾ ਕੋਈ ਨਹੀਂ ਦਿੱਤਾ ਗਿਆ ਹੈ?
ਮੈਂ ਤੇ ਸੀਬੀਆਈ ਦੀ ਸ਼ਲਾਘਾ ਕਰਦਾ ਵੀ ਤੁਸੀਂ ਇਸ ਤਰ੍ਹਾਂ ਦੇ ਕਰਪਟ ਬੰਦੇ ਫੜੋ।
ਤੇ ਇੰਨੇ ਪੈਸੇ ਨਿਕਲੇ ਕਿ ਨੋਟਾਂ ਦੀ ਮਸ਼ੀਨ ਮੰਗਾਣੀ ਪਈ।
ਇਹਨਾਂ ਨੂੰ ਇਹ ਨਹੀਂ ਪਤਾ ਵੀ ਰਾਵੀ ਉੱਜ ਇੱਥੇ ਕ੍ਰੈਸ਼ਰ ਚੱਲਦੇ ਸੀ ਤੇ ਲੋਕੀ ਬਚ ਗਏ। ਉਹਨਾਂ ਪੁੱਟ ਕੇ ਮਾਲ ਥੱਲੇ ਡਾਊਨ ਕਰ ਦਿੱਤੇ ਦਾ ਸੀ, ਪਾਣੀ ਬਾਹਰ ਇਸ ਕਰਕੇ ਨਹੀਂ ਆਇਆ। ਅਗਰ ਨਹੀਂ ਪੁੱਟਿਆ ਹੁੰਦਾ ਤਾਂ ਸਾਰਾ ਪਠਾਨਕੋਟ ਰੁੜ੍ਹ ਜਾਣਾ।
ਇਹ ਵੀ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ, ਕੁਝ ਪੋਲੀਟੀਕਲ ਲੀਡਰਸ ਵੀ ਵਿੱਚ ਹੋ ਸਕਦੇ ਨੇ।
100% ਹੋ ਸਕਦੀ, ਹੋ ਸਕਦਾ ਇਹਦੇ ਵਿੱਚ ਹਿੱਸਾ ਵੀ ਹੋਏ।
ਤੁਸੀਂ ਗਲਤੀ ਮੰਨਦੇ ਹੋ ਕਿ ਅਧਿਕਾਰੀਆਂ ਦੀ ਗਲਤੀ ਮੰਨਦੇ ਹੋ ਜਾਂ ਕਿਹਦੀ ਗਲਤੀ ਮੰਨਦੇ ਹੋ? ਇਸ ਮਾਮਲੇ ਦੇ ਵਿੱਚ ਤਿੰਨ ਅਧਿਕਾਰੀਆਂ ਨੂੰ ਜਿਹੜਾ ਸਸਪੈਂਡ ਵੀ ਕੀਤਾ ਗਿਆ।
ਮੈਂ 100% ਗਲਤੀ ਮੰਨਦਾ।
ਕੇਂਦਰੀ ਮੰਤਰੀ ਨੇ ਸ਼ਿਵਰਾਜ ਸਿੰਘ ਚੌਹਾਨ, ਉਹ ਪੰਜਾਬ ਦੇ ਦੌਰੇ ਤੇ ਆਉਂਦੇ ਨੇ, ਉਹ ਕਹਿੰਦੇ ਨੇ ਕਿ ਇਲੀਗਲ ਮਾਈਨਿੰਗ ਇੱਕ ਵੱਡਾ ਕਾਰਨ ਹੈ। ਉੱਥੇ ਕੋਰਟ ਦੇ ਵੱਲੋਂ ਵੀ ਇਸ ਚੀਜ਼ ਨੂੰ ਕਰਾਰ ਦਿੱਤਾ ਕਿ ਹਿਮਾਚਲ ਦੇ ਵਿੱਚੋਂ ਜਿਹੜੀ ਲੱਕੜੀਆਂ ਪਾਣੀ ਦੇ ਨਾਲ ਵਹਿ ਕੇ ਆਈਆਂ ਨੇ, ਉਹ ਵੀ ਜਿਹੜੀ ਅਵੈਧ ਕਟਾਈ ਜਿਹੜੀ ਹੈ ਵ੍ਰਿਕਸ਼ਾਂ ਦੀ ਕੀਤੀ ਗਈ ਹੈ।
ਇਹਨਾਂ ਨੂੰ ਇਹ ਨਹੀਂ ਪਤਾ ਵੀ ਰਾਵੀ ਉੱਜ ਇੱਥੇ ਕ੍ਰੈਸ਼ਰ ਚੱਲਦੇ ਸੀ ਤੇ ਲੋਕੀ ਬਚ ਗਏ। ਉਹਨਾਂ ਪੁੱਟ ਕੇ ਮਾਲ ਥੱਲੇ ਡਾਊਨ ਕਰ ਦਿੱਤੇ ਦਾ ਸੀ, ਪਾਣੀ ਬਾਹਰ ਇਸ ਕਰਕੇ ਨਹੀਂ ਆਇਆ। ਅਗਰ ਨਹੀਂ ਪੁੱਟਿਆ ਹੁੰਦਾ ਤਾਂ ਸਾਰਾ ਪਠਾਨਕੋਟ ਰੁੜ੍ਹ ਜਾਣਾ।
ਇਸ ਦਾ ਖੇਤ ਉਸ ਦੀ ਰੇਤ।
ਕੁਛ ਨਹੀਂ, ਸਭ ਝੂਠ।
ਮੰਨਦੇ ਹੋ ਕਿ ਇਹ ਕੁਦਰਤੀ ਆਪਦਾ ਹੈ ਜਾਂ ਮੈਨ ਮੇਡ ਹੈਗੀ ਹੈ?
ਦੇਖੋ, ਜਦੋਂ ਤੁਹਾਨੂੰ ਪਤਾ ਹੈ ਕਿ ਡੈਮ ਦੇ ਉੱਤੇ ਪਾਣੀ ਇਕੱਠਾ ਕਰਨਾ, ਤੇ ਜਦੋਂ ਤੁਹਾਨੂੰ ਇਹ ਵੀ ਪਤਾ ਲੱਗ ਗਿਆ ਕਿ ਇਹ ਪਾਣੀ ਸਾਡੇ ਕੋਲ ਓਵਰ ਹੋ ਗਿਆ, ਤੇ ਤੁਸੀਂ ਨਾਲ ਨਾਲ ਕਿਉਂ ਨਹੀਂ ਛੱਡਿਆ ਪਾਣੀ?
ਤਾਂ ਤਰਨਤਾਰਨ ਜਿਮਨੀ ਚੋਣ ਦਾ ਬਿਗੁਲ ਜਿਹੜਾ ਹੈ ਵੱਜ ਚੁੱਕਿਆ ਹੈ। ਹਰ ਇੱਕ ਪਾਰਟੀ ਦੇ ਵੱਲੋਂ ਆਪਣੇ ਆਪਣੇ ਉਮੀਦਵਾਰ ਚੁਣਾਵੀ ਮੈਦਾਨ ਦੇ ਵਿੱਚ ਉਤਾਰ ਦਿੱਤੇ ਗਏ ਹੈ। ਇਹ ਜਿਹੜੇ ਚੋਣ ਹੋਣਗੇ, ਇਹਦਾ ਜਿਹੜਾ ਰਿਜ਼ਲਟ ਆਏਗਾ, ਉਹ ਟ੍ਰੇਲਰ ਜਿਹੜਾ 2027 ਦਾ ਵੇਖਿਆ ਜਾ ਰਿਹਾ। ਨਮਸਕਾਰ, ਤੁਸੀਂ ਦੇਖ ਰਹੇ ਹੋ KRT news network, ਮੈਂ ਤੁਹਾਡੇ ਨਾਲ ਮਹਿਕ ਔਰ ਇਸ ਵੇਲੇ ਸਾਡੇ ਨਾਲ ਖਾਸ ਜਿਹੜੇ ਮਹਿਮਾਨ ਜੁੜੇ ਹੋਏ ਨੇ, ਤਰਨਤਾਰਨ ਜਿਮਨੀ ਚੋਣ ਨੂੰ ਲੈ ਕੇ ਗੱਲਬਾਤ ਕਰਾਂਗੇ। ਹਲਕਾ ਭੋਆ ਤੋਂ ਸਾਬਕਾ ਵਿਧਾਇਕ ਨੇ ਕਾਂਗਰਸ ਦੇ ਜੋਗਿੰਦਰਪਾਲ। ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ।
ਤੁਹਾਡਾ ਵੀ ਬਹੁਤ ਬਹੁਤ ਸਵਾਗਤ।
ਤੁਸੀਂ ਕਾਫੀ ਸਮੇਂ ਤੋਂ ਤੁਹਾਡੀ ਜਿਹੜੀ ਸਿਹਤ ਆ ਉਹ ਠੀਕ ਨਹੀਂ ਸੀ ਔਰ ਜਿਸ ਵੇਲੇ ਹੜ੍ਹ ਆਏ, ਤੁਸੀਂ ਉਸ ਟਾਈਮ ਦੇ ਜਿਹੜੇ ਆ ਉਸ ਸਮੇਂ ਤੋਂ ਬਿਮਾਰ ਪਏ ਸੀ ਔਰ ਉਸ ਤੋਂ ਬਾਅਦ ਜਿਹੜੀ ਤੁਹਾਡੀ ਪ੍ਰੈਜ਼ੈਂਸ ਪੂਰੀ ਕੀਤੀ ਉਹ ਤੁਹਾਡੇ ਬੇਟੇ ਨੇ ਕੀਤੀ ਹੈ। ਕੁਝ ਦਰਸ਼ਕਾਂ ਦੇ ਨਾਲ ਕੁਝ ਸਾਂਝਾ ਕਰਨਾ ਚਾਹੋਗੇ? ਸਭ ਤੋਂ ਪਹਿਲਾਂ ਮੈਂ ਇਹੀ ਸਵਾਲ ਪੁੱਛਾਂਗੀ ਤੁਹਾਨੂੰ।
ਦੇਖੋ, ਜਦੋਂ ਬੰਦਾ ਕੰਮ ਕਰਦਾ ਹੈ, ਆਪਣੀ ਕਨਸਟੀਚੁਐਂਸੀ ਲਈ 12-13 ਸਾਲ ਕੰਮ ਕਰਦੇ ਹੋ ਗਿਆ, ਫਿਰ ਬੰਦਿਆਂ ਦੀ ਆਸ ਵੀ ਹੁੰਦੀ ਹੈ ਕਿ ਯਾਰ ਸਾਡਾ ਵਿਧਾਇਕ ਨਹੀਂ ਆਇਆ। ਮੇਰੀ ਸਿਹਤ ਨਹੀਂ ਸੀ ਠੀਕ, ਉਹ ਪਤਾ ਉਹਨਾਂ ਨੂੰ। ਉਹਦੇ ਬਾਵਜੂਦ ਫਿਰ ਮੇਰਾ ਬੇਟਾ ਉਹ ਜਾਂਦਾ ਰਿਹਾ, ਜਿੰਨੀਆਂ ਰਾਮਲੀਲਾ ਅਟੈਂਡ ਕਰ ਸਕਦਾ ਸੀ, ਉਹ ਸਾਰੀਆਂ ਉਹਨੇ ਅਟੈਂਡ ਕੀਤੀਆਂ। ਜਾਗਰਣ ਲੋਕੀ ਇਹਨਾਂ ਦਿਨਾਂ ਜ਼ਿਆਦਾ ਲੋਕੀ ਕਰਾਉਂਦੇ ਆ, ਉੱਥੇ ਵੀ ਉਹ ਗਿਆ, ਰਾਤ ਵੀ ਗਿਆ ਇਹ ਜਾਗਰਣ ਅਤੇ ਭੋਏ ਆਏ ਦਾ ਸੀ। ਉਹ ਸਾਡਾ ਕਰਮ ਹੈ, ਸਾਡਾ ਫਰਜ਼ ਹੈ, ਉਹ ਅਸੀਂ ਕਰਨਾ ਹੀ ਹੈ। ਹੁਣ ਮੈਂ ਤੁਹਾਡੇ ਚੈਨਲ ਰਾਹੀਂ ਸਾਰੇ ਭੋਏ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਹੁਣ ਮੇਰੀ ਤਬੀਅਤ ਅੱਗੇ ਨਾਲੋਂ ਬਹੁਤ ਬਿਹਤਰ ਹੈ।
ਜੀ।
ਜਿੰਨੇ ਵੀ ਕਿਸੇ ਨੇ ਮਿਲਣਾ ਹੈ, ਪਹਿਲੇ ਮੈਂ ਆਪ ਰੋਕਿਆ ਹੋਇਆ ਹੈ, ਉਹ ਆ ਕੇ ਮੇਰੇ ਦਫ਼ਤਰ ਸਵੇਰੇ 10 ਵਜੇ ਤੋਂ ਲੈ ਕੇ 2 ਵਜੇ ਤੱਕ ਮਿਲ ਸਕਦਾ ਹੈ।
ਅਕਸਰ ਅਸੀਂ ਦੇਖਦੇ ਹਾਂ ਕਿ ਤੁਸੀਂ ਇੱਕ ਹੈਲਪਿੰਗ ਹੈਂਡ ਹੋ। ਤੁਸੀਂ ਬੇਸ਼ੱਕ ਅੱਜ ਤੁਸੀਂ ਐਮਐਲਏ ਨਹੀਂ ਹੋ ਮੌਜੂਦਾ, ਪਰ ਤੁਸੀਂ ਸਾਬਕਾ ਵਿਧਾਇਕ ਰਹੇ ਹੋ ਔਰ ਤੁਸੀਂ ਬਹੁਤ ਲੋਕਾਂ ਦੀ ਮਦਦ ਵੀ ਕੀਤੀ ਹੈ। ਔਰ ਜਿਸ ਵੇਲੇ ਤਰਾਸਦੀ ਆਈ ਹੈ, ਇਹ ਡਿਜ਼ਾਸਟਰ ਹੋਇਆ ਹੈ, ਕੁਦਰਤ ਦੀ ਮਾਰ ਪਈ, ਤਾਂ ਹਰ ਪਾਸੇ ਜਿਹੜੀ ਤਬਾਹੀ ਮਚੀ, ਤੁਸੀਂ ਗਰੀਬ ਲੋਕਾਂ ਦੀ, ਜ਼ਰੂਰਤਮੰਦ ਲੋਕਾਂ ਦੀ, ਆਪ ਤਾਂ ਤੁਸੀਂ ਬਿਮਾਰ ਸੀ, ਪਰ ਤੁਸੀਂ ਉਹ ਪ੍ਰੈਜ਼ੈਂਸ ਜਿਹੜੀ ਉਹ ਜ਼ਰੂਰ ਰੱਖੀ ਔਰ ਲੋਕਾਂ ਦੀ ਮਦਦ ਜ਼ਰੂਰ ਕੀਤੀ। ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ।
ਤੇ ਮੇਰੀ ਟੀਮ, ਮੈਂ ਫਿਰ ਆਪਣੀ ਟੀਮ ਦੀ ਡਿਊਟੀ ਲਾਤੀ ਸੀ। ਰਾਸ਼ਨ ਉਹਨਾਂ ਨੂੰ ਪ੍ਰੋਵਾਈਡ ਕਰਾਤਾ ਸੀ ਕਿ ਤੁਸੀਂ ਜਾ ਕੇ ਪਿੰਡਾਂ ਪਿੰਡਾਂ 'ਚ ਜਿੱਥੇ ਕੋਈ ਪ੍ਰੋਬਲਮ ਹੈ, ਉੱਥੇ ਇੱਕ ਤੇ ਲਿਖ ਕੇ ਲਿਆਓ। ਜਿਸ ਤਰ੍ਹਾਂ ਹੁਣ ਸਿਆਲ ਆ ਗਿਆ, ਲੋਕਾਂ ਦੇ ਘਰ ਰੁੜ ਗਏ ਆ।
ਜੀ।
ਜਿਨ੍ਹਾਂ ਲੋਕਾਂ ਦੇ ਘਰਾਂ ਦੇ ਵਿੱਚ 4-4, 5-5, 8-8 ਫੁੱਟ ਪਾਣੀ ਹੋ ਗਿਆ, ਉਹਨਾਂ ਦੇ ਕੱਪੜੇ ਖਰਾਬ ਹੋ ਗਏ ਆ।
ਜੀ, ਜੀ।
ਤੇ ਹੁਣ ਅੱਗੇ ਸਿਆਲ ਆ ਗਿਆ, ਇਹਦੇ ਵਿੱਚ ਇਹ ਲੋਕਾਂ ਨੂੰ ਜ਼ਰੂਰਤ ਹੈ। ਉਹ ਵੈਸੇ ਮੇਰੀ ਟੀਮ ਨੇ ਨੋਟ ਕਰਕੇ ਲਿਆਂਦਾ। ਉਹਨਾਂ ਦਾ ਜੋ ਬੈਨੀਫਿਟ ਕਰ ਸਕਦੇ ਹੋਵਾਂਗੇ, ਉਹ ਕਰਾਂਗੇ ਜ਼ਰੂਰ।
ਜੀ। ਅੱਗੇ ਤਰਨਤਾਰਨ ਜਿਮਨੀ ਚੋਣ ਆ ਰਹੇ ਨੇ ਔਰ ਕਰਨਵੀਰ ਬੁਰਜ ਨੂੰ ਜਿਹੜਾ ਹੈ ਕਾਂਗਰਸ ਦੇ ਵੱਲੋਂ ਉਮੀਦਵਾਰ ਉਤਾਰਿਆ ਗਿਆ। ਉੱਥੇ ਅਮਰਿੰਦਰ ਸਿੰਘ ਰਾਜਾ ਵੜਿੰਗ ਵੀ ਉਹਨਾਂ ਦੇ ਹੱਕ ਦੇ ਵਿੱਚ ਰੈਲੀ ਕਰਦੇ ਹੋਏ ਨਜ਼ਰ ਆਏ ਔਰ ਉਹਨਾਂ ਨੇ ਆਪਣੇ ਕੈਂਡੀਡੇਟ ਨੂੰ ਬਿਹਤਰ ਉਮੀਦਵਾਰ ਜਿਹੜਾ ਹੈ ਉਹ ਕਿਹਾ ਹੈ। ਤੁਸੀਂ ਕਿਵੇਂ ਸਮਝਦੇ ਹੋ ਕਿ ਕੌਣ ਜਿੱਤੂਗਾ ਹੁਣ?
ਤੁਸੀਂ ਹਿਸਟਰੀ ਦੇਖ ਲਓ, 100 ਦੇ ਵਿੱਚੋਂ ਸਾਡੇ ਕਾਂਗਰਸ ਦੇ ਜਿਹੜੇ ਲੀਡਰ ਨੇ ਜਾਂ ਜਿਹੜੇ ਕੈਂਡੀਡੇਟ ਨੇ, ਉਹਨਾਂ ਦੀ ਜਿਹੜੀ ਛਵੀ ਹੈ, 90-95% ਠੀਕ। ਔਰ ਆਪਣੀ ਪਾਰਟੀ ਦਾ, ਫਿਰ ਉਹਨਾਂ ਨੂੰ ਰਾਜਨੀਤੀ ਦਾ ਕਲਚਰ ਦਾ ਪਤਾ ਹੈ। ਕਈ ਲੋਕੀ ਇਹੋ ਜਿਹੇ ਆ ਜਿਨ੍ਹਾਂ ਨੂੰ ਸਮਝ ਹੀ ਨਹੀਂ। ਇਹੋ ਹੀ ਆਪ ਪਾਰਟੀ ਆਈ ਸੀ, ਜਿਹੜੇ ਇਹਨਾਂ ਆਂਦੇ ਰੌਲਾ ਪਾਇਆ ਕਿ ਅਸੀਂ ਬਿਲਕੁਲ ਇਹ ਵੀ ਕਰ ਦਿਆਂਗੇ, ਇਹ ਵੀ ਕਰ ਦਿਆਂਗੇ, ਇਹ ਵੀ ਕਰ ਦਿਆਂਗੇ। ਅਨਪੜ੍ਹ ਤੇ ਹੈ ਨਾ। ਮੈਂ ਇਹ ਨਹੀਂ ਕਹਿੰਦਾ ਵੀ ਅਨਪੜ੍ਹ ਸਰਕਾਰ ਨਹੀਂ ਚਲਾ ਸਕਦਾ, ਅਨਪੜ੍ਹ ਵੀ ਸਰਕਾਰ ਚਲਾ ਸਕਦਾ, ਤਜਰਬਾ ਹੋਣਾ ਚਾਹੀਦਾ। ਹੁਣ ਇੱਕ ਆਈਏਐਸ ਅਫੀਸਰ ਹੈ, ਬੇਸਿਕਲੀ ਸਰਕਾਰ ਉਹ ਚਲਾਉਂਦੇ ਆ, ਉਹਨਾਂ ਨੂੰ ਗਾਈਡ ਕਰਨਾ ਉਹ ਪੜ੍ਹੇ ਲਿਖੇ ਕਰ ਸਕਦੇ ਹੈ ਤੇ ਜਾਂ ਤਜਰਬੇਕਾਰ ਕਰ ਸਕਦੇ ਹੈ। ਇਹ ਐਸੇ ਬੰਦੇ ਆ, ਨਾ ਇਹ ਪੜ੍ਹੇ ਲਿਖੇ ਹੈ, ਨਾ ਇਹ ਤਜਰਬੇਕਾਰ ਹੈ, ਤੇ ਇਹਨਾਂ ਦਾ ਪੰਜਾਬ ਦਾ ਬੇੜਾ ਗਰਕ ਕਰਤਾ। ਜਿਹੜੀ ਚੀਜ਼ ਸਾਡੇ ਕੋਲ ਹੈ ਹੀ ਨਹੀਂ, ਇਹ ਵੀ ਦੇ ਦਿਆਂਗੇ, ਇਹ ਵੀ ਦੇ
ਕੁੰਵਰ ਵਿਜੇ ਪ੍ਰਤਾਪ ਕਾਬਿਲ ਅਫਸਰ ਨੇ ਔਰ ਜਦੋਂ ਉਹਨਾਂ ਨੇ ਪਾਰਟੀ ਦਾ ਵਿਰੋਧ ਕੀਤਾ ਤਾਂ ਉਹਨਾਂ ਨੂੰ ਹੀ ਪਾਰਟੀ ਦੇ ਵਿੱਚੋਂ ਇਸ ਤਰੀਕੇ ਦੇ ਨਾਲ ਦਰਕਿਨਾਰ ਕੀਤਾ ਗਿਆ। ਤੁਸੀਂ ਕਿਵੇਂ ਸਮਝਦੇ ਹੋ ਕਿ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ 'ਚ ਵੀ ਫੁੱਟ ਹੈਗੀ ਹੈ?
ਉਹ ਤੇ ਹਰ ਪਾਰਟੀ 'ਚ ਲੜਾਈ ਹੈ। ਹਰ ਬੰਦਾ ਸੋਚਦਾ ਹੈ, ਮੈਂ ਇਹਨੂੰ ਕੱਟ ਕਰਕੇ ਅੱਗੇ ਨਿਕਲ ਜਾਂ, ਇਹਨੂੰ ਮੈਂ ਕੱਟ ਕਰਕੇ ਅੱਗੇ ਨਿਕਲ ਜਾਂ।
ਜੀ ਜੀ ਜੀ
ਕਟੋਣਾ ਤੇ ਉਹ ਤਾਂ ਹੀ ਹੈ ਜੇ ਉਹਦੀ ਕਿਸਮਤ 'ਚ ਲਿਖਿਆ ਦਾ ਹੋਇਆ ਕਟੋਣਾ। ਦੇਖੋ, ਮੈਂ ਤੇ ਆਪਣੀ ਲਾਈਫ ਦੇ ਵਿੱਚ ਹੀ ਦੇਖਿਆ, ਬਹੁਤ ਗਰੀਬੀ ਚੋਂ ਉੱਠ ਕੇ, ਔਰ ਸਾਡੀ ਕੋਈ ਨਾ ਹੀ ਤਾਂ ਕੋਈ ਏਡੀ ਵੱਡੀ ਕੋਈ ਪਰੋਸ ਸੀ। ਅਸੀਂ ਰਹੇ ਹਾਂ ਪੁਰੀ ਸਾਹਿਬ ਨਾਲ, ਰਘੁਨਾਥ ਸਾਹਿਬ ਜਿਹੜੇ ਉਹਨਾਂ ਨਾਲ ਰਿਹਾ, ਉਹਨਾਂ ਕੋਲ ਜੋ ਸਿੱਖਿਆ, ਟਿਲ ਡੈਥ ਤੱਕ ਮੈਂ ਨਾਲ ਰਿਹਾ।
ਐਮਐਲਏ ਨੇ,
ਉਹਦੇ ਤੋਂ ਬਾਅਦ ਚੌਧਰੀ ਲਾਲ ਸਿੰਘ ਜਿਹੜਾ ਹੈ, ਉਹਦੇ ਨਾਲ ਵੀ ਮੇਰੇ ਅੱਛੇ ਰਿਲੇਸ਼ਨ ਸੀ।
ਜੀ ਜੀ
ਪੁਰੀ ਸਾਹਿਬ ਦੇ ਮਰਨ ਤੋਂ ਬਾਅਦ ਫਿਰ ਪ੍ਰਤਾਪ ਨਾਲ ਮੇਰੇ ਅੱਛੇ ਰਿਲੇਸ਼ਨ ਹੋਏ। ਫਿਰ ਮੈਂ ਅੱਜ ਤੱਕ ਪ੍ਰਤਾਪ ਨਾਲ ਹੀ ਹੈ।
ਬੀਤੇ ਦਿਨੀ ਸਰ ਇੱਕ ਕਾਰਵਾਈ ਜਿਹੜੀ ਹੈ ਉਹ ਕੀਤੀ ਗਈ ਹੈ, ਪੰਜਾਬ ਪੁਲਿਸ ਦੇ ਅਫਸਰ ਤੇ ਹੋਈ ਹੈ। ਰੋਪੜ ਰੇਂਜ ਦੇ ਡੀਆਈਜੀ ਨੇ ਹਰਚਰਨ ਸਿੰਘ ਭੁੱਲਰ, ਸੀਬੀਆਈ ਦੇ ਵੱਲੋਂ ਜਿਹੜਾ ਟਰੈਪ ਲਗਾ ਕੇ ਛਾਪੇਮਾਰੀ ਕੀਤੀ ਗਈ ਔਰ 5 ਕਰੋੜ ਦਾ ਕੈਸ਼ ਬਰਾਮਦ ਹੋਇਆ। ਤੁਸੀਂ ਇਹ ਕਾਰਵਾਈ ਨੂੰ ਕਿਵੇਂ ਦੇਖਦੇ ਹੋ?
ਮੈਂ ਤੇ ਸੀਬੀਆਈ ਦੀ ਸ਼ਲਾਘਾ ਕਰਦਾ ਵੀ ਤੁਸੀਂ ਇਸ ਤਰ੍ਹਾਂ ਦੇ ਕਰਪਟ ਬੰਦੇ ਫੜੋ। ਪੈਸਾ ਕੋਈ ਕਿਸੇ ਬਿਜ਼ਨਸਮੈਨ ਕੋਲ ਨਹੀਂ ਹੈਗਾ।
ਇਹਨਾਂ ਲੋਕਾਂ ਕੋਲ ਹੀ ਹੈ ਜਿਹੜੇ ਵੱਡੇ ਲੈਵਲ ਤੇ ਵੱਡੀ
ਕਹਿੰਦੇ ਇੰਨੇ ਪੈਸੇ ਨਿਕਲੇ ਕਿ ਨੋਟਾਂ ਦੀ ਮਸ਼ੀਨ ਮੰਗਾਣੀ ਪਈ।
ਹਾਂ, 5 ਕਰੋੜ ਨਿਕਲਿਆ।
1.5 ਕਿਲੋ ਸੋਨਾ।
ਸੋਨਾ ਨਿਕਲਿਆ। ਤੇ ਮੈਂ ਤੇ ਸੀਬੀਆਈ ਦੀ ਸ਼ਲਾਘਾ ਕਰਦਾ ਵੀ ਇਹੋ ਜਿਹੇ ਕੇਸ ਫੜੋ ਜਿਨ੍ਹਾਂ ਦੇ ਵਿੱਚ ਲੋਕੀ ਵੀ ਖੁਸ਼ ਹੋਣ, ਲੋਕਾਂ ਦਾ ਪੈਸਾ ਨਾਜਾਇਜ਼ ਲੁੱਟਣ ਜਿਹੜੇ, ਉਹਨਾਂ ਨੂੰ ਤੇ ਡੰਡਾ ਚੜ੍ਹਨਾ ਚਾਹੀਦਾ।
ਸਕ੍ਰੈਪ ਕਾਰੋਬਾਰੀ ਦਾ ਨਾਂ ਵਿੱਚ ਆ ਰਿਹਾ ਕਿ ਜਿਹੜਾ ਹਰ ਮਹੀਨੇ ਉਹਨਾਂ ਨੂੰ 5-5 ਲੱਖ ਰੁਪਏ ਮੰਥਲੀ ਬੇਸਿਸ ਤੇ ਉਹਨਾਂ ਨੂੰ ਦਿੰਦੇ ਸੀਗੇ ਰਿਸ਼ਵਤ।
ਦੇਖੋ, ਇਹਨਾਂ ਤੇ ਰੱਖੇ ਹੁੰਦੇ ਆ, ਵਿੱਚ ਦਲਾਲ ਤੇ ਰੱਖੇ ਹੁੰਦੇ ਆ।
ਇਹ ਵੀ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ, ਕੁਝ ਪੋਲੀਟੀਕਲ ਲੀਡਰਸ ਵੀ ਵਿੱਚ ਹੋ ਸਕਦੇ ਨੇ।
100% ਹੋ ਸਕਦੀ, ਹੋ ਸਕਦਾ ਇਹਦੇ ਵਿੱਚ ਹਿੱਸਾ ਵੀ ਹੋਏ। ਇਹ ਇਕੱਲਾ ਬੰਦਾ ਨਹੀਂ ਕਰ ਸਕਦਾ। ਜਿਸ ਤਰ੍ਹਾਂ ਇਹਨੂੰ ਡੀਆਈਜੀ ਨੂੰ ਫੜਿਆ, ਉਹਦੇ ਨਾਲ ਨਾਲ ਇਹ ਵੀ ਗੱਲ ਕਹਿ ਰਹੇ ਆ ਭਈ ਰਾਜਨੀਤਿਕ ਲੋਕ ਵੀ ਵਿੱਚ ਹੋ ਸਕਦੇ ਆ।
ਜੀ ਜੀ।
ਤੇ ਪੱਕੇ ਹੋ ਸਕਦੇ। ਮੈਂ ਤੇ ਇਹ ਕਹਿੰਦਾ ਵੀ ਉਹਨਾਂ ਦੇ ਉੱਤੇ ਵੀ ਸ਼ਿਕੰਜਾ ਕਸਾਉਣਾ ਚਾਹੀਦਾ, ਪਤਾ ਲੱਗਣਾ ਚਾਹੀਦਾ।
ਜੀ।
ਰਾਜਨੀਤਿਕ ਜਿਹੜੇ ਆ, ਇਹਨਾਂ ਵੀ ਇੱਕ ਕਿਸਮ ਦਾ ਜਿਹੜੇ ਇਹੋ ਜਿਹਾ ਕੰਮ ਕਰਦੇ ਆ, ਇਹ ਪਤਾ ਲੱਗਾ ਵੀ ਉਹਦਾ ਭਗਵੰਤ ਮਾਨ ਜਿਹੜਾ ਮੁੱਖ ਮੰਤਰੀ, ਉਹਦਾ ਬੜਾ ਖਾਸ ਆਦਮੀ ਹੈ, ਫੋਟੋ ਵੀ ਆਈ ਦੀ ਸੀ ਨਾਲ ਉਹਦੇ।
ਜੀ।
ਜਾਂਚ ਹੋਣੀ ਚਾਹੀਦੀ, ਸਾਰੇ ਦੀ ਹੋਣੀ ਚਾਹੀਦੀ।
ਜੀ, ਮੇਰਾ ਇੱਕ ਸਵਾਲ ਹੈ ਕਿ ਜਿਸ ਤਰੀਕੇ ਦੇ ਨਾਲ ਮਾਧੋਪੁਰ ਹੈਡਵਰਕਸ ਜਿਹੜੇ ਹੈ ਉਹ ਟੁੱਟੇ ਸੀਗੇ ਪੁਲ, ਔਰ ਉਹਦੇ ਵਿੱਚ ਜਿਹੜਾ ਇੱਕ ਕਰਮਚਾਰੀ ਜਿਹੜਾ ਪਹਿਲਾਂ ਲਾਪਤਾ ਹੋਇਆ, ਬਾਅਦ ਦੇ ਵਿੱਚ ਉਹਦੀ ਡੈੱਡ ਬੋਡੀ ਜਿਹੜੀ ਹੈ ਉੱਥੋਂ ਦੀ ਮਿਲੀ। ਔਰ ਤੁਹਾਨੂੰ ਕੀ ਲੱਗਦਾ ਹੈ ਕਿ ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋਈ ਹੈ, ਉਹਦੇ ਪਰਿਵਾਰ ਨੂੰ ਹਾਲੇ ਤੱਕ ਕੋਈ ਨੌਕਰੀ ਜਾਂ ਮੁਆਵਜ਼ਾ ਕੋਈ ਨਹੀਂ ਦਿੱਤਾ ਗਿਆ ਹੈ, ਤੇ ਕੀ ਲੱਗਦਾ ਤੁਹਾਨੂੰ, ਤੁਸੀਂ ਕਿਵੇਂ ਵੇਖਦੇ ਹੋ ਇਸ ਚੀਜ਼ ਨੂੰ?
ਦੇਖੋ, ਜਿਹੜਾ ਕਰਮਚਾਰੀ ਔਨ ਡਿਊਟੀ ਆਪਣਾ ਕੰਮ ਕਰ ਰਿਹਾ, ਅਗਰ ਉਹਦੀ ਔਨ ਡਿਊਟੀ ਦੇ ਵਿੱਚ ਡੈਥ ਹੁੰਦੀ ਹੈ, ਉਹਦਾ ਬਣਦਾ ਰਾਈਟ ਦੇਣਾ ਚਾਹੀਦਾ। ਜੇ ਉਹਦਾ ਬੱਚਾ ਜਵਾਨ ਹੈ ਤਾਂ ਉਹਨੂੰ ਨੌਕਰੀ ਦੇਣੀ ਚਾਹੀਦੀ।
ਤੁਸੀਂ ਗਲਤੀ ਮੰਨਦੇ ਹੋ ਕਿ ਅਧਿਕਾਰੀਆਂ ਦੀ ਗਲਤੀ ਮੰਨਦੇ ਹੋ ਜਾਂ ਕਿਹਦੀ ਗਲਤੀ ਮੰਨਦੇ ਹੋ? ਇਸ ਮਾਮਲੇ ਦੇ ਵਿੱਚ ਤਿੰਨ ਅਧਿਕਾਰੀਆਂ ਨੂੰ ਜਿਹੜਾ ਸਸਪੈਂਡ ਵੀ ਕੀਤਾ ਗਿਆ।
ਮੈਂ 100% ਗਲਤੀ ਮੰਨਦਾ।
ਤੁਸੀਂ ਮੰਨਦੇ ਹੋ ਕਿ ਇਹ ਕੁਦਰਤੀ ਆਪਦਾ ਹੈ ਜਾਂ ਮੈਨ ਮੇਡ ਹੈਗੀ ਹੈ?
ਦੇਖੋ, ਜਦੋਂ ਤੁਹਾਨੂੰ ਪਤਾ ਹੈ ਕਿ ਡੈਮ ਦੇ ਉੱਤੇ ਪਾਣੀ ਇਕੱਠਾ ਕਰਨਾ, ਤੇ ਜਦੋਂ ਤੁਹਾਨੂੰ ਇਹ ਵੀ ਪਤਾ ਲੱਗ ਗਿਆ ਕਿ ਇਹ ਪਾਣੀ ਸਾਡੇ ਕੋਲ ਓਵਰ ਹੋ ਗਿਆ, ਤੇ ਤੁਸੀਂ ਨਾਲ ਨਾਲ ਕਿਉਂ ਨਹੀਂ ਛੱਡਿਆ ਪਾਣੀ? ਤੁਸੀਂ ਛੱਡਿਆ ਹੀ ਉਸ ਵੇਲੇ ਪਾਣੀ ਜਿਸ ਵੇਲੇ ਓਵਰਫਲੋ ਪੂਰਾ ਹੋ ਗਿਆ। ਉਸ ਵੇਲੇ ਛੱਡਿਆ, ਉਸ ਵੇਲੇ ਇਹਦੇ ਕੋਲ ਕੰਟਰੋਲ ਨਹੀਂ ਹੋਇਆ। ਕੰਟਰੋਲ ਨਹੀਂ ਹੋਇਆ ਤੇ ਉਹ ਸਾਰੇ, ਤੇ ਦੇਖੋ, ਜਦੋਂ ਬਰਸਾਤ ਦਾ ਮੌਸਮ ਨਹੀਂ ਹੁੰਦਾ, ਉਦੋਂ ਗੇਟ ਗੂਟ ਸਾਰੇ ਰਿਪੇਅਰ ਕੀਤੇ ਜਾਂਦੇ ਆ, ਤੇ ਤੁਸੀਂ ਬਰਸਾਤ ਦੇ ਵਿੱਚ ਗੇਟ ਰਿਪੇਅਰ ਕਰ ਰਹੇ ਹੋ।
ਇਹ ਜਾਂਚ ਹੋਣੀ ਚਾਹੀਦੀ ਹੈ ਇਹਦੀ। ਇਹਦੀ ਜਾਂਚ ਜਿਹੜੀ ਹੈ ਛੋਟੇ ਪੱਧਰ ਤੇ ਨਹੀਂ ਹੋਣੀ ਚਾਹੀਦੀ, ਵੱਡੇ ਪੱਧਰ ਤੇ ਹੋਣੀ ਚਾਹੀਦੀ ਹੈ। ਸੀਬੀਆਈ ਜਾਂਚ ਕਰੇ ਜਾਂ ਈਡੀ ਵਗੈਰਾ ਜਾਂਚ ਕਰੇ।
ਜਿਹੜੇ ਕੇਂਦਰੀ ਮੰਤਰੀ ਨੇ ਸ਼ਿਵਰਾਜ ਸਿੰਘ ਚੌਹਾਨ, ਉਹ ਪੰਜਾਬ ਦੇ ਦੌਰੇ ਤੇ ਆਉਂਦੇ ਨੇ, ਉਹ ਕਹਿੰਦੇ ਨੇ ਕਿ ਇਲੀਗਲ ਮਾਈਨਿੰਗ ਇੱਕ ਵੱਡਾ ਕਾਰਨ ਹੈ। ਉੱਥੇ ਕੋਰਟ ਦੇ ਵੱਲੋਂ ਵੀ ਇਸ ਚੀਜ਼ ਨੂੰ ਕਰਾਰ ਦਿੱਤਾ ਕਿ ਹਿਮਾਚਲ ਦੇ ਵਿੱਚੋਂ ਜਿਹੜੀ ਲੱਕੜੀਆਂ ਪਾਣੀ ਦੇ ਨਾਲ ਵਹਿ ਕੇ ਆਈਆਂ ਨੇ, ਉਹ ਵੀ ਜਿਹੜੀ ਅਵੈਧ ਕਟਾਈ ਜਿਹੜੀ ਹੈ ਵ੍ਰਿਕਸ਼ਾਂ ਦੀ ਕੀਤੀ ਗਈ ਹੈ।
ਮੈਨੂੰ ਇੱਕ ਗੱਲ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ ਕਿ ਜਿੰਨੇ ਵੱਡੇ ਲੀਡਰ ਨੇ, ਚਾਹੇ ਕੋਈ ਮਿਨਿਸਟਰ ਹੈ, ਇਹ ਸੋਚ ਕੇ ਗੱਲ ਕਿਉਂ ਨਹੀਂ ਕਰਦੇ?
ਤੁਸੀਂ ਵੱਡੇ ਕਾਰਨ ਸਮਝਦੇ ਹੋ?
ਤੁਸੀਂ ਜਾਂਦੇ ਹੋ, ਇਹਨਾਂ ਨੂੰ ਇਹ ਨਹੀਂ ਪਤਾ ਵੀ ਰਾਵੀ, ਉੱਜ ਇੱਥੇ ਕ੍ਰੈਸ਼ਰ ਚੱਲਦੇ ਸੀ ਤੇ ਲੋਕੀ ਬਚ ਗਏ। ਉਹਨਾਂ ਪੁੱਟ ਕੇ ਮਾਲ ਥੱਲੇ ਡਾਊਨ ਕਰ ਦਿੱਤੇ ਦਾ ਸੀ, ਪਾਣੀ ਬਾਹਰ ਇਸ ਕਰਕੇ ਨਹੀਂ ਆਇਆ। ਅਗਰ ਨਹੀਂ ਪੁੱਟਿਆ ਹੁੰਦਾ ਤਾਂ ਸਾਰਾ ਪਠਾਨਕੋਟ ਰੁੜ੍ਹ ਜਾਣਾ ਸੀ। ਹੈ ਮੇਰੇ ਲਾਗੇ ਗੰਡਿਆਲ ਪਿੰਡ ਹੈ, ਉਹਨਾਂ ਨੂੰ ਪੁੱਛੋ, ਉਹ ਕਹਿੰਦੇ ਨਹੀਂ, ਕ੍ਰੈਸ਼ਰ ਵਾਲੇ ਸਾਨੂੰ ਬਚਾ ਦਿੱਤਾ।
ਕਹਿੰਦੇ 88 ਦੇ ਵਿੱਚ ਵੀ ਇਸ ਤਰੀਕੇ ਦੇ ਹਾਲਾਤ ਨਹੀਂ ਹੋਏ ਜਿਹੜੇ ਇਸ ਵਾਰ ਹੋਏ ਨੇ 2025 ਦੇ ਵਿੱਚ, ਬਹੁਤ ਜ਼ਿਆਦਾ ਬੁਰੇ ਹਾਲ ਹੋਏ ਨੇ। ਤੁਹਾਨੂੰ ਲੱਗਦਾ ਅੱਜ ਦੀ ਡੇਟ ਦੇ ਵਿੱਚ ਜੇ ਕਿਸੇ ਨੂੰ ਫਰਕ ਪਿਆ ਹੈ, ਉਹ ਮਾੜੇ ਬੰਦੇ ਨੂੰ ਫਰਕ ਪਿਆ ਹੈ, ਕਿਸੇ ਗਰੀਬ ਤਬਕੇ ਨੂੰ ਹੀ ਫਰਕ ਪਿਆ, ਅਮੀਰ ਨੂੰ ਤਾਂ ਫਰਕ ਨਹੀਂ ਪਿਆ?
ਇੱਜ਼ਤਦਾਰ ਜਿਹੜਾ ਬੰਦਾ ਨਾ, ਉਹਨੂੰ ਫਰਕ ਪਿਆ। ਮੈਂ ਨਾ ਜ਼ਮੀਨ ਪੁੱਟੀ, ਮੈਨੂੰ ਟੋਆ ਹੀ ਦੱਸ ਦਿਓ ਵੀ ਯਾਰ ਤੂੰ ਇਹ ਟੋਆ ਕਿਉਂ ਪਾਇਆ? ਨਾ ਮੈਂ ਕੋਈ ਟੋਆ ਪਾਇਆ, 1,08,000 ਜਮ੍ਹਾਂ ਕਰਾਉਣੇ, ਕਰਾਓ ਜੀ, ਨੋਟਿਸ ਦੇ ਦਿੱਤਾ ਹੈ, ਨਹੀਂ ਤਾਂ ਅਸੀਂ ਪੁਲਿਸ ਬਿਠਾ ਦਿਆਂਗੇ। ਤੇ ਕ੍ਰੈਸ਼ਰ ਬੰਦ ਹੈ। 5 ਲੱਖ ਰੁਪਏ ਕੇ ਜਮ੍ਹਾਂ ਕਰਾਓ ਜੀ। ਮੇਰੇ ਕੋਲ ਜਦੋਂ ਮੇਰੇ ਲਾਗੇ ਮੇਰੇ ਕੋਲ ਜਗ੍ਹਾ ਨਹੀਂ ਹੈਗੀ ਪੁੱਟਣ ਨੂੰ। ਹੁਣ ਮੈਂ ਅੱਜ ਸਾਰੇ ਕਾਗਜ਼ ਮੁੜ ਕੇ ਦੁਬਾਰਾ ਬਣਾਉਣ ਡਿਆ। ਉਹ ਦਰਿਆ ਦੇ ਵਿੱਚ ਮੇਰੇ ਕੋਲ 7 ਕਿੱਲੇ ਪੈਲੀ ਹੈ, ਉਹ ਤੇ ਸਾਰਾ ਦਰਿਆ ਹੀ ਲੰਘਿਆ। ਜੀ। ਉੱਥੋਂ ਜਾ ਕੇ ਵਾਰਾ ਨਹੀਂ ਖਾਂਦਾ। ਮੈਂ ਕਿਹਾ ਤੁਸੀਂ ਕ੍ਰੈਸ਼ਰ ਬੰਦ ਰੱਖੋ, ਉਹ ਮਾਲ ਪੁੱਟ ਕੇ ਆਪਣਾ ਬਾਹਰ ਕੱਢ ਲਓ, ਉੱਥੇ ਡੈਂਪ ਲਾ ਲਓ, ਬਾਅਦ ਚ ਆਸਤੇ ਆਸਤੇ ਢੋ ਲਿਓ। ਹੁਣ ਕੋਈ 6 ਕਿਲੋਮੀਟਰ ਤੋਂ ਮਾਲ ਲਿਆਉਣਾ, ਉਹ ਪੂਰਾ ਨਹੀਂ ਹੁੰਦਾ। ਤੇ ਉਹਨਾਂ ਨੂੰ ਕਿਹਾ ਵੀ ਤੁਸੀਂ 6 ਕਿਲੋਮੀਟਰ ਵਾਲਾ ਮਾਲ ਜਿਹੜਾ ਉੱਥੇ ਹੀ ਪੁੱਟ ਕੇ ਬਾਹਰ ਕੱਢ ਲਓ ਕਿਲੋਮੀਟਰ। ਤੇ ਜੇ ਉੱਚੀ ਜਗ੍ਹਾ ਹੈ, ਉੱਥੋਂ ਫਿਰ ਸਿਆਲ ਚਲਾਉਂਦੇ ਰਹੇ। ਮਤਲਬ ਇਹਨਾਂ ਦੀ ਜਿਹੜੀ ਹੈ ਨਾ ਕੋਈ ਨੀਤੀ ਹੀ ਨਹੀਂ।
ਹੁਣ ਜਿਹੜੀ ਇਹਨਾਂ ਨੇ ਪਾਲਿਸੀ ਲਿਆਂਦੀ ਹੈ ਕਿ ਜਿਸ ਦਾ ਖੇਤ ਉਸ ਦੀ ਰੇਤ।
ਕੁਛ ਨਹੀਂ, ਸਭ ਝੂਠ। ਇਹਨਾਂ ਨੂੰ ਸਮਝ ਹੀ ਨਹੀਂ ਹੈਗੀ। ਇਹਨਾਂ ਪਹਿਲੇ ਵੱਡੇ ਵੱਡੇ ਟੋਏ ਪਾਤੇ ਤੇ ਵੱਡੇ ਵੱਡੇ ਟੋਇਆਂ ਦੇ ਮੈਂ ਸਾਰਿਆਂ ਨੂੰ ਮੇਜ਼ਰਮੈਂਟ ਪਾਤੀ। ਫਿਰ ਡਾਇਰੈਕਟਰ ਨੇ ਕਿਹਾ ਵੀ ਇਹ ਤੇ ਮਰ ਜਾਓਗੇ ਤੁਸੀਂ ਸਾਰੇ ਓਏ, ਇਹ ਤੇ ਐਨਜੀਟੀ ਨੇ ਚੁੱਕ ਲੈਣਾ ਕੇਸ। ਇਹਦਾ ਮਤਲਬ ਤੁਸੀਂ ਟੋਏ ਵੱਡੇ ਪਾਏ ਨੇ।
ਜੀ ਜੀ।
ਫਿਰ ਉਹ ਬੰਦ ਕੀਤਾ। ਮੇਰੇ ਕਹਿਣ ਦਾ ਭਾਵ ਹੈ ਵੀ ਇਹ ਨਾ ਕਿਤਾਬੋ ਕਿਤਾਬ ਦੇ ਵਿੱਚ ਹੀ ਦੇਖ ਕੇ ਤੇ ਕਰ ਛੱਡਦੇ ਆ। ਤੇ ਐਕਚੁਅਲੀ ਪ੍ਰੈਕਟੀਕਲ ਦੇ ਵਿੱਚ ਤੁਸੀਂ ਸਾਰੇ ਦਰਿਆ ਦੇ ਵਿੱਚ ਡਰੋਨ ਛੱਡ ਕੇ ਇਹਦੀ ਪੋਜੀਸ਼ਨ ਦੇਖੋ। ਅਜੇ ਇੰਨਾ ਮਾਲ ਹੈ, ਮੇਰਾ ਖਿਆਲ ਹੈ ਘੱਟੋ ਘੱਟ 30 ਸਾਲ ਚੱਲ ਸਕਦਾ, 30 ਤੋਂ ਵੱਧ ਚੱਲ ਸਕਦਾ ਜੇ ਉਹਨਾਂ ਨੂੰ, ਕ੍ਰੈਸ਼ਰ ਨੂੰ ਸਮਝਾਇਆ ਜਾਏ। ਧੱਕੇਸ਼ਾਹੀ ਨਹੀਂ ਚੱਲਣ ਦੇਣੀ, ਆਰਾਮ ਨਾਲ ਇੰਨਾ ਮਾਲ ਪੁੱਟਣਾ ਤੁਸੀਂ ਤੇ ਰੋਜ਼ ਰੋਜ਼ ਉਹਦੀ ਵੀਡੀਓਗ੍ਰਾਫੀ ਕਰਕੇ ਸਾਨੂੰ ਭੇਜੋ, ਆਪੇ ਠੀਕ ਹੋ ਜਾਂਦਾ। ਇਹ ਬੇਈਮਾਨ ਤੇ ਆਪੇ ਹੈ, ਇਹਨਾਂ ਨੂੰ ਪੈਸੇ ਚਾਹੀਦੇ ਆ। ਮੈਂ ਹੈਰਾਨ ਹਾਂ, ਪੁਲਿਸ ਦਾ ਕੀ ਕੰਮ ਆ ਮਾਈਨਿੰਗ ਨਾਲ? ਪੁਲਿਸ ਹੀ ਸਾਰਾ ਚੈੱਕ ਕਰਦੀ ਪਈ। ਪੁਲਿਸ ਦਾ ਕੰਮ ਹੈ ਲਾਅ ਐਂਡ ਆਰਡਰ ਨੂੰ ਕੰਟਰੋਲ ਰੱਖਣਾ। ਤੁਹਾਡਾ ਕੀ ਕੰਮ ਹੈ ਮਾਈਨਿੰਗ ਨਾਲ? ਬਿੱਲ ਚੈੱਕ ਕਰਦੇ, ਬਿੱਲ ਚੈੱਕ ਕਰਨ ਉਹ ਸੇਲ ਟੈਕਸ ਵਾਲੇ। ਉਹ ਜਾ ਕੇ ਹੁਣ ਇਹਨਾਂ ਕੋਲ ਪੁਲਿਸ ਕਾਬੂ ਨਹੀਂ ਆਈ ਕਦੀ। ਸਾਨੂੰ ਨਾ 5-5 ਲੱਖ ਦੀ ਰਸੀਦਾਂ ਦੇ ਦਿੱਤੀ ਹੈ ਤੇ ਕਹਿੰਦੇ ਰਾਤ ਨੂੰ ਪੁੱਟੋ। ਚੋਰ ਹੈ ਇਹ? ਬਿਜਲੀ ਦਾ ਬਿੱਲ ਇੱਕ ਨੰਬਰ 'ਚ ਜਾਣਾ, ਇਨਕਮ ਟੈਕਸ ਇੱਕ ਨੰਬਰ 'ਚ ਜਾਣਾ, GST ਇੱਕ ਨੰਬਰ 'ਚ ਜਾਣਾ ਹੈ। ਰਾਤ ਨੂੰ ਕਿਉਂ ਪੁੱਟੀਆਂ ਨੇ? ਜਦੋਂ ਇੱਕ ਨੰਬਰ ਦੇ ਪੈਸੇ ਦੇ ਦਿੱਤੇ ਤੁਹਾਨੂੰ, ਇਹ ਦਿਨੇ ਪੁਟਾਓ ਨਾ।
ਤੇ ਜਿਹੜੀ ਗੁੰਡਾ ਪਰਚੀ ਚੱਲਦੀ ਹੈ, ਉਹਦੇ ਬਾਰੇ ਕੀ?
ਉਹ ਵੱਖਰੀ ਹੈ। ਉਹ ਵੀ ਮੈਨੂੰ ਹੁਣ ਪਤਾ ਲੱਗਾ ਵੀ 5 ਲੱਖ ਤੁਸੀਂ ਇੱਥੇ ਦਿੱਤਾ ਤੇ ਤੁਸੀਂ ਆਪਣੀ ਪੈਲੀ ਪੁੱਟ ਲਓ ਤੇ 5 ਲੱਖ ਉਹਨਾਂ ਨੂੰ ਵੀ ਦਿਓ। ਮੈਂ ਤੇ ਦੇਣਾ ਨਹੀਂ। ਮੈਂ ਤੁਹਾਡੇ ਚੈਨਲ ਤੇ ਗੱਲ ਕਹਿ ਰਿਹਾ, ਅਗਰ ਮੈਨੂੰ ਕਿਸੇ ਨੇ ਤੰਗ ਕੀਤਾ, ਮੇਰੇ ਕੋਲ ਰਸੀਦਾਂ ਆ ਗਈਆਂ, ਮੈਂ ਹਾਈ ਕੋਰਟ 'ਚ ਕੇਸ ਕਰ ਦੇਣਾ ਸਰਕਾਰ ਦੇ ਖਿਲਾਫ। ਮੈਂ 4 ਸਾਲ ਤੋਂ ਮੇਰਾ ਕ੍ਰੈਸ਼ਰ ਬੰਦ ਹੈ। ਜਿਹੜਾ ਪੰਜਾਬ ਵਾਲਾ, 4 ਸਾਲ ਤੋਂ ਮੇਰਾ ਕ੍ਰੈਸ਼ਰ ਬੰਦ ਹੈ।
ਲਾਸਟ ਸਰ, ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਆਪਣੇ ਭੋਆ ਦੀ ਜਨਤਾ ਨੂੰ, ਹਲਕੇ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਬਾਕੀ ਮੈਂ ਇਹ ਗੱਲ ਕਹਿਣਾ ਚਾਹਨਾ, ਠੀਕ ਹੈ, ਮੈਂ ਪਿੱਛੇ ਮੇਰੀ ਸਿਹਤ ਅਲਾਉ ਨਹੀਂ ਸੀ ਕਰਦੀ ਪਈ। ਹੁਣ ਪ੍ਰਭੂ ਸ਼੍ਰੀ ਰਾਮ ਦੀ ਜਾਂ ਮੇਰੇ ਹਲਕੇ ਦੀ, ਮੇਰਾ ਹਲਕਾ, ਮੇਰਾ ਪਰਿਵਾਰ, ਉਹਨਾਂ ਦੀ ਮੇਰੇ ਤੇ ਕਿਰਪਾ ਹੋਈ, ਹੁਣ ਮੈਂ ਠੀਕ ਹਾਂ, ਤੁਸੀਂ ਆ ਸਕਦੇ ਹੋ, ਮਿਲ ਸਕਦੇ ਹੋ, ਕੋਈ ਗੱਲ ਨਹੀਂ। ਔਰ ਪਿੰਡਾਂ ਪਿੰਡਾਂ ਦੇ ਵਿੱਚ ਮੈਂ ਨਵੇਂ ਸਾਲ ਤੋਂ ਨਿਕਲਣਾ ਹੈ। ਤੇ ਇੱਥੇ ਦਫ਼ਤਰ ਮੇਰੇ ਸੁੰਦਰ ਚੱਕ ਦੇ, ਜਦੋਂ ਮਰਜ਼ੀ ਆਓ।
ਜੀ।
ਤੇ ਇਹ ਸਨ ਸਾਡੇ ਨਾਲ ਹਲਕਾ ਭੋਆ ਤੋਂ ਸਾਬਕਾ ਵਿਧਾਇਕ ਜੋਗਿੰਦਰਪਾਲ। ਇਹ ਉਹ ਸ਼ਖਸ ਨੇ, ਉਹ ਇਨਸਾਨ ਨੇ ਜਿਹੜੇ ਬਿਮਾਰ ਰਹੇ, ਕਾਫੀ ਲੰਬੇ ਸਮੇਂ ਤੋਂ ਬਿਮਾਰ ਸੀ, ਹੜ੍ਹਾਂ ਦੇ ਦੌਰਾਨ ਵੀ ਬਾਹਰ ਨਹੀਂ ਆਏ, ਪਰ ਮਦਦ ਜਿਹੜੀ ਹੈ ਲੋਕਾਂ ਤੱਕ ਜ਼ਰੂਰ ਪਹੁੰਚਦੀ ਰਹੀ ਹੈ, ਕਿਉਂਕਿ ਇਹਨਾਂ ਦੇ ਜਿਹੜੇ ਬੇਟੇ ਨੇ, ਇਹਨਾਂ ਦੀ ਜਿਹੜੀ ਪ੍ਰੈਜ਼ੈਂਸ ਹੈ ਉਹ ਉਹਨਾਂ ਨੇ ਘੱਟ ਨਹੀਂ ਹੋਣ ਦਿੱਤੀ। ਸੋ ਵੱਖ-ਵੱਖ ਜਿੱਥੇ-ਜਿੱਥੇ ਤਰਾਸਦੀ ਆਈ, ਜਿੱਥੇ-ਜਿੱਥੇ ਲੋਕਾਂ ਦੇ ਘਰ ਜਿਹੜੇ ਨੇ ਉਹ ਹੜ੍ਹ ਦੇ ਕਾਰਨ ਤਬਾਹ ਹੋ ਗਏ ਸੀ, ਹੜ੍ਹ ਪ੍ਰਭਾਵਿਤ ਲੋਕਾਂ ਦੀ ਜਿਹੜੀ ਹੈ ਮਦਦ ਜਿਹੜੀ ਹੈ ਉਹ ਜ਼ਰੂਰ ਇਹਨਾਂ ਦੇ ਵੱਲੋਂ ਜਿਹੜੀ ਉਹ ਪਹੁੰਚੀ ਗਈ ਹੈ। ਸੋ ਅੱਜ ਦੇ ਲਈ ਇੰਨਾ ਹੀ। ਤੁਸੀਂ ਦੇਖਦੇ ਰਹੋ KRT news network. ਨਮਸਕਾਰ।